BJP ਹੁਣ ਤੱਕ ਜਿਸ ਤਰ੍ਹਾਂ ਚੱਲਦੀ ਆ ਰਹੀ ਹੈ ਸਿਆਸੀ ਲੈਵਲ ਦੇ ਉੱਤੇ ਲੋਕ ਸਭਾ ਚੋਣਾਂ ਤੋਂ ਪਹਿਲਾਂ, ਇਹ ਹਰ ਕੋਈ ਦੇਖ ਰਿਹਾ, ਹਰ ਕੋਈ ਸਮਝ ਰਿਹਾ ਔਰ ਇਸ ਉੱਤੇ ਸਵਾਲ ਵੀ ਖੜੇ ਕੀਤੇ ਜਾ ਰਹੇ ਨੇ ਔਰ ਇਹਨਾਂ ਸਵਾਲਾਂ ਦੇ ਜਵਾਬ ਹੀ ਹੁਣ ਸਾਹਮਣੇ ਲੈ ਕੇ ਆਇਆ BJP ਦਾ ਇੱਕ ਲੀਡਰ। BJP ਦੇ IT cell ਦੇ ਵਿੱਚ ਇੱਕ ਵੱਡਾ ਅਹੁਦਾ ਰੱਖਣ ਵਾਲਾ ਇੱਕ ਲੀਡਰ ਸਾਹਮਣੇ ਆਇਆ, ਜਿਸ ਦਾ ਨਾਮ ਸਿਮਰਜੀਤ ਸਿੰਘ ਸੰਧੂ ਹੈ। ਸਿਮਰਜੀਤ ਸਿੰਘ ਸੰਧੂ ਪੰਜਾਬ ਦੇ ਦਿਹਾਤ ਦੇ ਨਾਲ ਜੁੜਿਆ ਹੋਇਆ ਔਰ BJP ਦੇ ਮੌਜੂਦਾ ਹਾਲਾਤਾਂ ਨੂੰ ਲੈ ਕੇ ਜ਼ਰੂਰ ਚਰਚਾ ਕਰਦਾ ਨਜ਼ਰ ਆਇਆ। ਸਿਮਰਜੀਤ ਸਿੰਘ ਸੰਧੂ ਨੇ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤੀ ਹੈ, ਜਿਸ ਦੇ ਵਿੱਚ ਕਈ ਖੁਲਾਸੇ BJP ਦੇ ਮੁਤਾਲਕ ਕਰਦੇ ਨਜ਼ਰ ਆਇਆ ਸਿਮਰਜੀਤ ਸਿੰਘ ਸੰਧੂ ਔਰ BJP ਦੀ ਰਣਨੀਤੀ ਨੂੰ ਲੈ ਕੇ ਵੀ ਵਿਸ਼ੇਸ਼ ਤੌਰ ਦੇ ਉੱਤੇ ਚਰਚਾਵਾਂ ਕੀਤੀਆਂ ਗਈਆਂ ਨੇ। ਦੱਸ ਦਈਏ ਕਿ BJP ਦੀ ਰਣਨੀਤੀ ਜੋ ਉਮੀਦਵਾਰਾਂ ਦੀ ਸੂਚੀ ਨੂੰ ਦੇਖ ਕੇ ਪ੍ਰਤੀਤ ਹੁੰਦੀ ਹੈ, ਉਸ ਦੇ ਵਿੱਚ ਸ਼ਾਇਦ BJP ਦੀ ਆਪਣੀ ਹੋਂਦ ਉੱਤੇ ਸਵਾਲ ਖੜੇ ਹੋਣ ਲੱਗ ਜਾਣ, BJP ਦੀ ਬੁਨਿਆਦ ਦੇ ਉੱਤੇ ਸਵਾਲ ਖੜੇ ਹੋ ਜਾਣ। ਪਰ ਇਸ ਲੀਡਰ ਨੇ BJP ਦਾ ਪੱਖ ਇਸ ਤਰ੍ਹਾਂ ਪੂਰਿਆ ਕਿ ਸ਼ਾਇਦ ਹੁਣ BJP ਦੇ ਹਾਲਾਤ ਲੋਕ ਪ੍ਰਤੱਖ ਸਮਝ ਸਕਦੇ ਨੇ। ਦਰਅਸਲ ਇਹ ਸਾਰਾ ਮਾਮਲਾ ਜਿਹੜਾ ਹੈ, ਇਸ ਦੇ ਵਿੱਚ ਦੋ ਵੱਡੇ ਖੁਲਾਸੇ ਕੀਤੇ ਗਏ ਨੇ। ਦੋਨਾਂ ਖੁਲਾਸਿਆਂ ਨੂੰ ਲੈ ਕੇ ਵਿਸ਼ੇਸ਼ ਤੌਰ ਦੇ ਉੱਤੇ ਚਰਚਾ ਜਿਹੜੀ ਪੰਜਾਬ ਦੀ ਰਾਜਨੀਤੀ ਨਾਲ ਜੁੜੀ ਹੋਈ ਹੈ ਔਰ ਨਾਲ ਦੀ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਨਾਲ ਗੱਠਜੋੜ ਬਾਰੇ ਵੀ ਵੱਡੇ ਖੁਲਾਸੇ ਕਰ ਗਿਆ ਲੀਡਰ ਕਿ ਗੱਠਜੋੜ ਹੋਵੇਗਾ ਜਾਂ ਨਹੀਂ। ਸਭ ਤੋਂ ਪਹਿਲਾਂ ਚਰਚਾ ਕਰਦੇ ਹਾਂ ਕਿ ਉਮੀਦਵਾਰਾਂ ਦੀ ਲਿਸਟ ਨੂੰ ਲੈ ਕੇ ਜੋ ਵਿਵਾਦ ਖੜਾ ਹੋਇਆ, ਉਸ ਦੇ ਵਿੱਚ ਜਦੋਂ ਸਿਮਰਜੀਤ ਸਿੰਘ ਸੰਧੂ ਨਾਲ ਗੱਲ ਕੀਤੀ ਗਈ ਤੇ ਸਾਫ਼ ਕਿਹਾ ਗਿਆ ਕਿ ਉਮੀਦਵਾਰ ਜਿਹੜੇ ਖੜੇ ਕੀਤੇ ਨੇ ਉਸ ਦੇ ਵਿੱਚ ਵੱਧ ਕਰਕੇ ਤਾਂ ਕਾਂਗਰਸੀ ਨੇ। ਜ਼ਾਹਿਰ ਤੌਰ ਦੇ ਉੱਤੇ ਜਦੋਂ ਵੀ ਕੋਈ ਉਸ ਸੂਚੀ ਨੂੰ ਦੇਖਦਾ ਹੈ, ਇੱਥੋਂ ਤੱਕ ਕਿ ਕਾਂਗਰਸ ਦੇ ਆਪਣੇ ਲੀਡਰ ਜਦੋਂ ਦੇਖਦੇ ਨੇ ਤੇ ਉਹ ਹੱਸ ਹੱਸ ਦੂਹਰੇ ਹੁੰਦੇ ਨੇ ਕਿ ਇਸ ਦੇ ਵਿੱਚ ਜਿਹੜੇ ਸੀਨੀਅਰ ਲੀਡਰਸ, ਜਿਹੜੇ ਵੱਡੇ ਰਸੂਖਦਾਰ ਲੀਡਰ ਜਿਹੜੇ ਐਲਾਨੇ ਗਏ ਨੇ ਉਮੀਦਵਾਰ, ਉਹ ਸਾਰੇ ਤਾਂ ਕਾਂਗਰਸ ਛੱਡ ਕੇ ਆਏ ਹੋਏ ਨੇ। ਭਾਵੇਂ ਬੀਬੀ ਪਰਨੀਤ ਕੌਰ ਦੀ ਗੱਲ ਕਰ ਲਈਏ, ਰਵਨੀਤ ਬਿੱਟੂ ਦੀ ਗੱਲ ਕਰ ਲਈਏ ਜਾਂ ਸੁਸ਼ੀਲ ਕੁਮਾਰ ਰਿੰਕੂ ਹੋਵੇ। ਇਹਨਾਂ ਤਿੰਨਾਂ ਲੀਡਰਾਂ ਨੂੰ ਲੈ ਕੇ ਸਭ ਤੋਂ ਪਹਿਲਾਂ ਤਾਂ ਚਰਚਾ ਕਰਦੇ ਹਾਂ, ਕਿਉਂਕਿ ਇਸ ਦੇ ਵਿੱਚੋਂ ਜੇ ਹਾਲ ਹੀ ਦੀ ਗੱਲ ਕਰੀਏ ਤਾਂ ਪਰਨੀਤ ਕੌਰ ਤੇ ਰਵਨੀਤ ਬਿੱਟੂ ਕਾਂਗਰਸ ਛੱਡ ਕੇ ਆਏ ਨੇ, ਸੁਸ਼ੀਲ ਰਿੰਕੂ ਆਮ ਆਦਮੀ ਪਾਰਟੀ ਛੱਡ ਕੇ ਆਏ ਨੇ। ਪਰ ਆਮ ਆਦਮੀ ਪਾਰਟੀ ਵਿੱਚ ਵੀ ਕੋਈ ਬਾਹਲਾ ਚਿਰ ਨਹੀਂ ਕੱਟਿਆ, ਉਸ ਤੋਂ ਪਹਿਲਾਂ ਕਾਂਗਰਸ ਦਾ ਹੀ ਹਿੱਸਾ ਸਨ ਸੁਸ਼ੀਲ ਰਿੰਕੂ ਵੀ। ਔਰ ਉਸੇ ਨੂੰ ਲੈ ਕੇ ਚਰਚਾਵਾਂ ਇਹ ਨੇ ਕਿ ਹੁਣ ਭਾਜਪਾ ਭਾਜਪਾ ਨਾ ਰਹਿ ਕੇ ਤੇ ਕਾਂਗਰਸ ਪਾਰਟੀ ਜਿਹੜੀ ਹੈ ਉਹ ਵੱਧ ਕਰਕੇ ਨਜ਼ਰ ਆਉਣ ਲੱਗ ਗਈ ਹੈ। ਇਸ ਦੇ ਵਿੱਚ ਜਦੋਂ ਅੱਗਿਓਂ ਜਵਾਬ ਆਇਆ ਸਿਮਰਜੀਤ ਸਿੰਘ ਸੰਧੂ ਦਾ ਤੇ ਉਹ ਸਾਫ਼ ਕਹਿੰਦੇ ਨੇ ਕਿ ਅਸੀਂ ਤਾਂ ਭਾਈ ਸੰਗਠਨਾਂ ਦੇ ਆਧਾਰ ਦੇ ਉੱਤੇ ਚੱਲਦੇ ਹਾਂ, ਸਾਨੂੰ ਲੀਡਰ ਨਾਲ ਕੋਈ ਮਤਲਬ ਨਹੀਂ ਹੈ, ਲੀਡਰ ਤਾਂ ਆਉਂਦੇ ਚੋਣਾਂ ਦੇ ਵਿੱਚ ਬਦਲੇ ਜਾ ਸਕਦੇ ਨੇ, ਚਿਹਰੇ ਬਦਲਦੇ ਰਹਿੰਦੇ ਨੇ। ਹਾਲਾਂਕਿ ਇਹ ਚਰਚਾਵਾਂ ਆਮ ਚੱਲਦੀਆਂ ਨੇ, ਸਾਫ਼ ਕਿਹਾ ਜਾਂਦਾ ਹੈ ਕਿ ਲੀਡਰਾਂ ਦਾ ਕੋਈ ਭਰੋਸਾ ਨਹੀਂ ਹੁੰਦਾ, ਲੀਡਰਾਂ ਦੇ ਚਿਹਰੇ ਬਦਲੇ ਜਾਂਦੇ ਨੇ, ਲੀਡਰ ਜਿਹੜੇ ਸਾਹਮਣੇ ਆਉਂਦੇ ਨੇ ਉਹ ਅੱਜ ਹੋਰ ਨੇ, ਕੱਲ੍ਹ ਹੋਰ ਹੋਣਗੇ। ਪਰ ਇਸ ਦੇ ਵਿੱਚ ਭਾਜਪਾ ਦਾ ਆਪਣਾ ਲੀਡਰ ਹੀ ਇਹ ਗੱਲ ਕਰਦਾ ਨਜ਼ਰ ਆ ਰਿਹਾ ਕਿ ਸਾਨੂੰ ਲੀਡਰਾਂ ਨਾਲ ਕੋਈ ਮਤਲਬ ਨਹੀਂ, ਸਾਨੂੰ ਚਿਹਰਿਆਂ ਨਾਲ ਕੋਈ ਮਤਲਬ ਨਹੀਂ ਤੇ ਅਸੀਂ ਸਿਰਫ ਆਪਣੇ ਸੰਗਠਨਾਂ ਦੇ ਉੱਤੇ ਕੰਮ ਕਰਦੇ ਹਾਂ। ਸਾਡੇ ਸੰਗਠਨ ਕਹਿੰਦੇ ਕਿ ਦਿਹਾਤ ਵਿੱਚ ਬੜੀ ਪਾਵਰ ਅਖਤਿਆਰ ਕਰ ਰਹੇ ਨੇ, ਬੜੀ ਸ਼ਕਤੀ ਅਖਤਿਆਰ ਕਰ ਰਹੇ ਨੇ, ਲੋਕਾਂ ਦੇ ਵਿੱਚ ਅਸੀਂ ਜਾ ਰਹੇ ਹਾਂ, ਲੋਕ ਸਾਨੂੰ ਬਹੁਤ ਸਮਰਥਨ ਦੇ ਰਹੇ ਨੇ ਇੱਥੇ ਕੁਝ ਗੱਲਾਂ ਸਾਹਮਣੇ ਆਉਂਦੀਆਂ ਨੇ। ਪਹਿਲੀ ਗੱਲ, ਚਿਹਰਿਆਂ ਦੇ ਆਧਾਰ ਦੇ ਉੱਤੇ ਰਾਜਨੀਤੀ ਨਹੀਂ ਕੀਤੀ ਜਾ ਰਹੀ ਤਾਂ ਫਿਰ ਕਾਂਗਰਸ ਤੋਂ ਚਿਹਰੇ ਪੱਟ-ਪੱਟ ਕੇ ਕਿਉਂ ਲਿਆਏ ਜਾ ਰਹੇ ਨੇ? ਹਿਮਾਚਲ ਦੇ ਮੰਡੀ ਦੇ ਵਿੱਚ ਕੰਗਣਾ ਰਣੌਤ ਨੂੰ BJP ਨੇ ਕਿਉਂ ਉਤਾਰਿਆ? ਐਂਡ ਦੇ ਵਿੱਚ ਜਾ ਕੇ ਫਿਰ ਇਹ ਨੰਬਰ ਗੇਮ ਬਣਦੀ ਨਜ਼ਰ ਨਹੀਂ ਆ ਰਹੀ? ਚਿਹਰਾ ਦਿਖਾ ਕੇ ਵੋਟ ਬਟੋਰਨ ਦੀ ਗੱਲ ਨਹੀਂ ਨਜ਼ਰ ਆ ਰਹੀ? ਔਰ ਦੂਜੀ ਗੱਲ, ਦਿਹਾਤ ਇਲਾਕੇ ਦੇ ਵਿੱਚ ਕਿਸਾਨਾਂ ਦੇ ਵਿੱਚ BJP ਦੇ ਸੰਗਠਨ ਬਣ ਚੁੱਕੇ ਨੇ ਔਰ ਕਿਸਾਨਾਂ 'ਚ ਜਾ ਕੇ ਆਪਣਾ ਦਬਦਬਾ ਕਾਇਮ ਕੀਤਾ ਜਾ ਰਿਹਾ, ਉਹਨਾਂ ਦਾ ਭਰੋਸਾ ਹਾਸਲ ਕੀਤਾ ਜਾ ਰਿਹਾ। ਇਸ ਨੂੰ ਤਾਂ ਸਿਰੇ ਤੋਂ ਇਨਕਾਰ ਕਰ ਦੇਣਾ ਚਾਹੀਦਾ, ਕਿਉਂਕਿ ਪਹਿਲੀ ਗੱਲ ਤਾਂ ਭਾਜਪਾ ਜਿਹੜੀ ਆ ਉਹ ਦਿਹਾਤ ਇਲਾਕੇ ਦੇ ਵਿੱਚ ਬਹੁਤ ਹੀ ਜ਼ਿਆਦਾ ਹੇਠਲੇ ਪੱਧਰ ਦੇ ਉੱਤੇ ਜਾਣੀ ਜਾਂਦੀ ਹੈ। ਔਰ ਦੂਜੀ ਗੱਲ, ਜੋ ਹਾਲਾਤ ਇਸ ਵੇਲੇ ਦਿਹਾਤ ਦੇ ਨੇ, ਜਿਵੇਂ ਕਿਸਾਨ ਧਰਨੇ ਪ੍ਰਦਰਸ਼ਨਾਂ ਦੇ ਉੱਤੇ ਬੈਠੇ ਨੇ, ਉਸ ਨੂੰ ਲੈ ਕੇ ਜੇ ਦਿਹਾਤ ਭਾਜਪਾ ਨੂੰ ਉੱਪਰ ਚੜ੍ਹਦਾ ਹੈ ਤੇ ਆਪਣੇ ਆਪ ਦੇ ਵਿੱਚ ਉਹਨਾਂ ਦੇ ਉੱਤੇ ਵੀ ਇੱਕ ਸਵਾਲੀਆ ਨਿਸ਼ਾਨ ਹੋਵੇਗਾ। ਇਸ ਵਾਸਤੇ ਸਾਫ਼ ਸਮਝਿਆ ਜਾ ਸਕਦਾ ਹੈ ਕਿ ਦਿਹਾਤ ਦੇ ਵਿੱਚ ਫਿਲਹਾਲ ਭਾਜਪਾ ਜਿਹੜੀ ਹੈ ਉਸ ਹੱਦ ਤੱਕ ਕੰਮ ਨਹੀਂ ਕਰ ਸਕੀ। ਇਸ ਦੇ ਨਾਲ ਹੀ ਇਹ ਦੋ ਬਿਆਨ ਤਾਂ ਪਹਿਲਾਂ ਹੀ ਨਲੀਫਾਈ ਹੋ ਜਾਂਦੇ ਨੇ। ਦੂਜੀ ਗੱਲ ਆਉਂਦੀ ਹੈ ਅੱਗੇ ਗੱਠਜੋੜ ਦੀ। ਗੱਠਜੋੜ ਦੀਆਂ ਚਰਚਾਵਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਬਹੁਤ ਦੇਰ ਤੋਂ ਇੱਕ ਗੱਲ ਕਰਦਾ ਨਜ਼ਰ ਆ ਰਿਹਾ, ਜਿਸ ਦੇ ਵਿੱਚ ਸਾਫ਼ ਕਿਹਾ ਜਾ ਰਿਹਾ ਹੈ ਕਿ ਅਸੀਂ ਮੰਗਾਂ ਰੱਖੀਆਂ ਸੀ, ਅਸੀਂ BJP ਦੇ ਸਾਹਮਣੇ ਆਪਣਾ ਪੱਖ ਰੱਖਿਆ ਸੀ, ਆਪਣੀਆਂ ਮੰਗਾਂ ਰੱਖਤੀਆਂ ਸੀ, ਜੇ ਮੰਨੀਆਂ ਜਾਣਗੀਆਂ ਤਾਂ ਫੇਰ ਗੱਠਜੋੜ ਹੋਵੇਗਾ, ਨਹੀਂ ਤਾਂ ਫਿਰ ਨਹੀਂ ਹੋਵੇਗਾ। ਜਿਸ ਤੋਂ ਸਾਫ਼ ਪ੍ਰਤੀਤ ਹੋਣ ਲੱਗਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਚਾਹੁੰਦਾ ਹੀ ਨਹੀਂ ਹੈ BJP ਨਾਲ ਗੱਠਜੋੜ ਕਰਨਾ, ਜਿਸ ਵਾਸਤੇ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਆਤਮ ਨਿਰਭਰ ਹੋਇਆ ਪਿਆ, ਜਿਸ ਵਾਸਤੇ ਭਾਜਪਾ ਨੂੰ ਇੱਕ ਟੁੱਕ ਜਵਾਬ ਦਿੰਦਾ ਪਿਆ। ਉਹਨਾਂ ਮੰਗਾਂ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਇੱਕ ਬਹੁਤ ਵੱਡਾ ਮੁੱਦਾ ਸੀਗਾ, NSA ਵਾਲੇ ਸਿੰਘਾਂ ਦੀ ਰਿਹਾਈ ਦਾ ਮੁੱਦਾ ਇੱਕ ਵੱਖਰਾ ਮੁੱਦਾ ਸੀਗਾ, ਕਿਸਾਨੀ ਮੁੱਦਾ ਵੱਖਰਾ ਸੀਗਾ, ਜਿਹਨਾਂ ਮੁੱਦਿਆਂ ਨੂੰ ਲੈ ਕੇ ਸਾਫ਼ ਕਹਿ ਦਿੱਤਾ ਸੀ ਕਿ ਇਹ ਮੁੱਦੇ ਮੰਨ ਲਓ ਤੇ ਅਸੀਂ ਗੱਠਜੋੜ ਕਰ ਲੈਂਦੇ ਹਾਂ। ਖੈਰ, ਸਿਮਰਜੀਤ ਸਿੰਘ ਸੰਧੂ ਭਾਜਪਾ ਲੀਡਰ ਕਹਿੰਦੇ ਨੇ ਕਿ ਭਾਜਪਾ ਦੇ ਵੱਲੋਂ ਨਾ ਕੀਤੀ ਗਈ ਹੈ, ਭਾਜਪਾ ਦੀ ਕੇਂਦਰੀ ਲੀਡਰਸ਼ਿਪ ਨਹੀਂ ਚਾਹੁੰਦੀ ਕਿ ਅਕਾਲੀ ਦਲ ਨਾਲ ਗੱਠਜੋੜ ਹੋਵੇ, ਸਗੋਂ ਅਕਾਲੀ ਦਲ ਪਿੱਛੇ ਪਿਆ ਹੋਇਆ, ਅਕਾਲੀ ਦਲ ਮਗਰ ਪਿਆ ਹੋਇਆ ਕਿ ਗੱਠਜੋੜ ਕੀਤਾ ਜਾਵੇ। ਖੈਰ, ਜੇ ਗੱਲ ਕਰੀਏ ਇਸ ਸਥਿਤੀ ਦੀ ਤਾਂ ਸ਼ਾਇਦ ਦੋਵਾਂ ਪਾਰਟੀਆਂ ਨੂੰ ਇੱਕ ਦੂਸਰੇ ਦੀ ਲੋੜ ਹੈ, ਕਿਸੇ ਨੂੰ ਜ਼ਿਆਦਾ ਤੇ ਕਿਸੇ ਨੂੰ ਘੱਟ ਹੋ ਸਕਦਾ ਹੈ, ਪਰ ਦੋਵਾਂ ਪਾਰਟੀਆਂ ਨੂੰ ਇਸ ਵੇਲੇ ਲੋੜ ਹੈ, ਕਿਉਂਕਿ ਭਾਜਪਾ ਜਾਣਦੀ ਹੈ ਕਿ ਦਿਹਾਤ ਉਸ ਦਾ ਵੀਕ ਹੈ ਔਰ ਉਸ ਵਾਸਤੇ ਦਿਹਾਤੀ ਇਲਾਕਿਆਂ ਦੇ ਵਿੱਚ ਭਾਜਪਾ ਨੂੰ ਅਕਾਲੀ ਦਲ ਦੀ ਲੋੜ ਹੈ। ਔਰ ਅਕਾਲੀ ਦਲ ਇਹ ਜਾਣਦਾ ਹੈ ਕਿ ਉਹਨਾਂ ਨੂੰ ਕਈ ਵੱਡੇ ਹਲਕਿਆਂ ਦੇ ਵਿੱਚ ਹੋਲਡ ਲੈਣਾ ਬਹੁਤ ਜ਼ਰੂਰੀ ਹੈ, ਜਿਸ ਵਾਸਤੇ ਅਕਾਲੀ ਦਲ ਨੂੰ ਭਾਜਪਾ ਦੀ ਲੋੜ ਹੈ। ਭਾਜਪਾ ਦਾ ਹੋਲਡ ਕਈ ਚੁਣਿੰਦੇ ਵੱਡੇ ਹਲਕਿਆਂ ਦੇ ਵਿੱਚ, ਪੰਜਾਬ ਦੇ ਹਲਕਿਆਂ ਦੇ ਵਿੱਚ ਹੈ, ਜਿਸ ਵਾਸਤੇ ਅਕਾਲੀ ਦਲ ਨੂੰ ਲੋੜ ਪੈ ਸਕਦੀ ਹੈ। ਪਰ ਫਿਲਹਾਲ ਜਿਵੇਂ ਦਾ ਬਿਆਨ ਅਕਾਲੀ ਦਲ ਦਾ ਆਇਆ ਸੀ, ਉਸ ਤੋਂ ਸਾਫ਼ ਪ੍ਰਤੀਤ ਸੀ ਕਿ ਅਕਾਲੀ ਦਲ ਨੇ ਸ਼ਾਇਦ ਲੱਤ ਉੱਤੇ ਰੱਖੀ ਹੋਈ ਹੈ। ਪਰ ਇਸ ਭਾਜਪਾ ਦੇ ਲੀਡਰ ਦਾ ਜਿਹੜਾ ਬਿਆਨ ਆਇਆ, ਉਸ ਦੇ ਵਿੱਚ ਸਾਫ਼ ਕਹਿ ਦਿੱਤਾ ਗਿਆ ਕਿ ਨਹੀਂ ਭਾਈ, ਭਾਜਪਾ ਨਹੀਂ ਚਾਹੁੰਦਾ ਅਕਾਲੀ ਦਲ ਦੇ ਨਾਲ ਗੱਠਜੋੜ ਕੀਤਾ ਜਾਵੇ। ਜੇ ਇਹ ਗੱਲ ਹੈ ਤਾਂ ਫਿਰ ਕਿਉਂ ਬਾਰ-ਬਾਰ ਸੁਨੀਲ ਜਾਖੜ, ਅਮਿਤ ਸ਼ਾਹ ਵਰਗੇ ਲੀਡਰ ਜਿਹੜੇ ਨੇ ਉਹ ਇਹੋ ਜਿਹੇ ਬਿਆਨ ਦਿੰਦੇ ਨੇ ਕਿ ਗੱਲਬਾਤ ਚੱਲਦੀ ਪਈ ਹੈ, ਗੱਲਬਾਤ ਦਾ ਸਿਲਸਿਲਾ ਚੱਲਦਾ ਪਿਆ। ਸੁਨੀਲ ਜਾਖੜ ਕਹਿੰਦੇ ਨੇ ਕਿ ਰਵਾਇਤੀ ਪਾਰਟੀਆਂ ਦੇ ਨਾਲ, ਖੇਤਰੀ ਪਾਰਟੀਆਂ ਦੇ ਨਾਲ ਗੱਠਜੋੜ ਹੋਣਾ ਚਾਹੀਦਾ, ਜਿਸ ਵਾਸਤੇ ਸੂਬੇ ਦਾ ਵਿਕਾਸ ਹੋ ਸਕੇ। ਅਮਿਤ ਸ਼ਾਹ ਕਹਿੰਦੇ ਨੇ ਕਿ ਗੱਠਜੋੜ ਬਾਰੇ ਚਰਚਾ ਚੱਲਦੀ ਪਈ ਆ, ਭਾਵੇਂ ਅਕਾਲੀ ਦਲ ਹੋਵੇ, ਅਕਾਲੀ ਦਲ ਦੇ ਨਾਲ ਵੀ ਜਿਹੜੀ ਵਿਚਾਰ ਵਟਾਂਦਰਾ ਜਿਹੜਾ ਉਹ ਚੱਲਦਾ ਪਿਆ ਤੇ ਹੋ ਸਕਦਾ ਕਿ ਗੱਠਜੋੜ ਕੀਤਾ ਜਾਵੇ। ਇਹਨਾਂ ਮਸਲਿਆਂ ਨੂੰ ਲੈ ਕੇ ਕਿਤੇ ਨਾ ਕਿਤੇ ਸਵਾਲ ਜ਼ਰੂਰ BJP ਦੇ ਉੱਤੇ ਖੜੇ ਹੁੰਦੇ ਨੇ। BJP ਜ਼ਰੂਰ ਆਪਣਾ ਪੱਖ ਸਾਫ਼ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਹੁੰਦਾ ਨਜ਼ਰ ਨਹੀਂ ਆ ਰਿਹਾ। ਹੁਣ ਫਿਲਹਾਲ ਜੋ ਕਿਆਸਰਾਈਆਂ ਚੱਲ ਰਹੀਆਂ ਨੇ, ਉਸ ਬਾਰੇ ਇਹੀ ਕਿਹਾ ਜਾ ਰਿਹਾ ਹੈ ਕਿ ਜਿਹੜੀ BJP ਹੈ ਉਹ ਭਾਵੇਂ 400 ਪਾਰ ਦੀ ਗੱਲ ਕਰ ਰਹੀ ਹੈ, ਪਰ ਇਲਜ਼ਾਮ ਨੇ ਕਿ BJP booth capturing ਕਰੇਗੀ, ਇਲਜ਼ਾਮ ਨੇ ਕਿ BJP ਵੱਲੋਂ ਕੁਝ ਨਾ ਕੁਝ ਕੀਤਾ ਜਾਵੇਗਾ ਤਾਂ ਕਿ ਵੋਟਾਂ ਦੇ ਵਿੱਚ ਵੱਡਾ ਅਸਰ ਲਿਆਂਦਾ ਜਾ ਸਕੇ। ਕਿਉਂਕਿ ਇੱਕ ਪਾਸੇ ਤਾਂ ਇਹੋ ਜਿਹੀ ਸਥਿਤੀ ਹੈ ਜਿਸ ਦੇ ਵਿੱਚ ਗੱਠਜੋੜ ਤੋਂ ਬਾਅਦ BJP ਲਈ ਮੁਸੀਬਤਾਂ ਖੜੀਆਂ ਹੋ ਜਾਣ, INDIA ਗੱਠਜੋੜ ਜਿਹੜਾ ਹੈਗਾ ਉਸ ਦੇ ਆਧਾਰ ਦੇ ਉੱਤੇ ਨੈਸ਼ਨਲ ਲੈਵਲ ਦੇ ਉੱਤੇ BJP ਨੂੰ ਪ੍ਰੋਬਲਮਸ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਪਰ ਦੂਜੇ ਪਾਸੇ BJP ਨੂੰ ਆਪਣੀ ਸਾਖ ਵੀ ਬਚਾਉਣੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ 2029 ਤੱਕ ਦੀਆਂ ਗੱਲਾਂ ਕਰਦੇ ਸੁਣਾਈ ਦੇ ਰਹੇ ਨੇ, ਨਜ਼ਰ ਆ ਰਹੇ ਨੇ, ਜਿਸ ਦੇ ਵਿੱਚ 29 ਤੱਕ ਦੀਆਂ ਗਰੰਟੀਆਂ ਸਫਲ ਨਾ ਹੋਣ ਤੇ ਉਤਾਰਨ ਦੀ ਗੱਲ ਕਰਦੇ, ਉਤਾਰਨ ਦਾ ਦਾਅਵਾ ਕਰਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੁਣਾਈ ਦੇ ਰਹੇ ਨੇ। ਪਰ ਕੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਟੱਕਰ ਦੇਣ ਵਾਲਾ INDIA ਗੱਠਜੋੜ ਹੋਰ ਮਜ਼ਬੂਤ ਹੋਵੇਗਾ? ਔਰ ਦੂਜੀ ਵੱਡੀ ਗੱਲ, ਜੋ ਹਾਲਾਤ ਭਾਜਪਾ ਵੱਲੋਂ ਕੀਤੇ ਜਾ ਰਹੇ ਨੇ ਉਹਨਾਂ ਤੋਂ ਬਾਅਦ ਹੁਣ ਭਾਜਪਾ ਦੇ ਹਾਲਾਤ ਕੀ ਬਣਨਗੇ, ਭਾਜਪਾ ਦੇ ਸਿਆਸੀ ਹਾਲ ਕਿਸ ਤਰ੍ਹਾਂ ਦੇ ਰਹਿਣਗੇ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਆਉਂਦੇ ਸਮੇਂ ਦੇ ਵਿੱਚ ਲੋਕ ਸਭਾ ਚੋਣਾਂ ਕੀ ਕਹਿੰਦੀਆਂ, ਉਹਨਾਂ ਦੇ ਨਤੀਜੇ ਤੋਂ ਬਾਅਦ ਹੀ ਪਤਾ ਲੱਗੇਗਾ। 1 ਜੂਨ ਦਾ ਸਮਾਂ ਹੈਗਾ, 1 ਜੂਨ ਤੋਂ ਬਾਅਦ ਸਾਫ਼ ਪ੍ਰਤੀਤ ਹੋ ਜਾਏਗਾ ਸਭ ਕੁਝ, ਉਦੋਂ ਤੱਕ ਦਾ ਇੰਤਜ਼ਾਰ ਕਰਨਾ ਪਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.